ਕਿਉਂ ਪੰਜਾਬ ਦੇ ਨਾਲ ਮਤਰਾਇਆਂ ਵਾਲਾ ਵਰਤਾਵਾ ਜਿਹੜਾ ਕੀਤਾ ਜਾਂਦਾ? ਉਹ ਬਾਈ ਜੀ, ਸਾਨੂੰ ਜੇ ਕੋਈ ਪੈਸੇ ਦੀ ਲੋੜ ਹੋਊ, ਸਾਡੇ ਪੰਜਾਬੀ ਭਰਾ ਹੈਗੇ, ਆਪੇ ਮਦਦ ਕਰ ਦੇਣਗੇ। ਅਸੀਂ ਕਿਸੇ ਤੋਂ ਇਹੋ ਜਿਹਾ ਪੈਸਾ ਨਹੀਂ ਲੈਣਾ ਜਿਹੜੇ ਸਾਡੇ ਪੰਜਾਬ ਦੇ ਅਗੇਂਸਟ ਕੰਮ ਕਰੇ। ਉਹ ਨਹੀਂ ਯਾਦ ਆਉਂਦਾ ਸਾਡੇ ਧਰਨਿਆਂ ਤੇ ਲੋਕ ਬੈਠੇ ਨੇ, ਸਾਡੇ ਲੋਕ ਆਪਣੀਆਂ ਮੰਗਾਂ ਮੰਗ ਰਹੇ ਨੇ, ਸੌ ਕੁਛ ਆ, ਉਦੋਂ ਕਿਸੇ ਨੂੰ ਪੰਜਾਬ ਨਹੀਂ ਦਿਖਦਾ। ਪਰ ਉਹ ਕੁੜੀ ਜਿਹਨੇ ਗੱਲ ਚੱਕੀ ਸੀ, ਉਹ ਕੁੜੀ ਹੈ ਹੀ ਨਹੀਂ ਗੀ, ਉਹਨੂੰ ਲੱਭ ਹੀ ਨਹੀਂ ਰਹੀ। ਦੇਖੋ, ਪੰਜਾਬ ਇੰਡੀਆ ਦਾ ਹਿੱਸਾ ਆ, ਠੀਕ ਆ, ਪਰ ਗੱਲ ਕਿੱਥੇ ਆ, ਇਹਨੂੰ ਹਿੱਸੇ ਵਾਂਗੂ ਵੇਖਿਆ ਨਹੀਂ ਜਾਂਦਾ। ਜਦੋਂ ਵੀ ਕਿਸੇ ਨੂੰ ਬਦਨਾਮ ਕਰਨਾ ਜਾਂ ਕੋਈ ਮਾੜੀ ਘਟਨਾ ਜੋੜਨੀ ਆ, ਉਹ ਜੋੜੋ ਪੰਜਾਬ ਦੇ ਨਾਲ। ਸੁਣੋ, ਅਸੀਂ ਸੱਚ ਦੀ ਆਵਾਜ਼ ਚੱਕਣੀ ਆ, ਠੀਕ ਆ, ਉਹਦੇ ਵਿੱਚ ਏਜੰਟ ਵੀ ਆਉਣਗੇ, ਜਿਹੜਾ ਗਲਤ ਆ ਉਹਦੀ ਗੱਲ ਹੋਊਗੀ। ਆ ਫਿਲਮਾਂ ਹੋ ਗਈਆਂ ਉੜਤਾ ਪੰਜਾਬ, ਕਦੇ ਕੋਈ ਪੰਜਾਬ, ਸਾਨੂੰ ਬਦਨਾਮ ਕਰਨ ਲਈ ਫਿਲਮਾਂ ਬਣਾ ਦਿੰਦੇ ਆ। ਜਿਹੜਾ ਸਾਡੀ ਪੰਜਾਬ ਦੀ ਅਗੇਂਸਟ ਪੈਸਾ ਸਾਡੀ ਜੇਬਾਂ 'ਚ ਪਊਗਾ, ਉਹ ਸਾਡੇ ਲਈ ਹਰਾਮ ਹੋਊਗਾ, ਉਹ ਸਾਨੂੰ ਕਦੇ ਨਹੀਂ ਫਲੂਗਾ, ਨਾ ਸਾਡੇ ਬੱਚਿਆਂ ਨੂੰ ਫਲੂਗਾ। ਇਕੱਲੇ ਪੰਜਾਬ ਦੇ ਉੱਤੇ ਬਦਨਾਮੀ ਦਾ ਠੱਪਾ ਨਾ ਲਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਦੇਖਣ ਲਈ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਤੇ ਜਿਵੇਂ ਤੁਸੀਂ ਲੋਕੀ ਸਾਨੂੰ ਵੀਡੀਓਜ਼ ਦੇ ਵਿੱਚ ਪਿਆਰ ਦੇ ਰਹੇ ਹੋ, ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਵੇਖ ਕੇ, ਜਿਵੇਂ ਲੋਕ ਸੱਚਾਈ ਦੇ ਨਾਲ ਖੜੇ ਹੁੰਦੇ ਆ, ਸੱਚੀ ਗੱਲ ਸੁਣ ਕੇ ਖੁਸ਼ ਹੁੰਦੇ ਆ, ਐਂ ਲੱਗਦਾ ਵੀ ਸਾਡਾ ਪੰਜਾਬ ਹਜੇ ਵੀ ਉਹੀ ਆ ਜਿਵੇਂ ਲੋਕ ਕਹਿੰਦੇ ਹੁੰਦੇ ਸੀ ਭਾਈ ਨਹੀਂ ਸਾਰੇ ਝੂਠੇ ਨਹੀਂ। ਬਾਈ ਇਹ ਗੱਲ ਸਮਝ ਆਉਂਦੀ ਆ, ਸੱਚੇ ਲੋਕਾਂ ਦੀ ਕਦਰ ਹੈਗੀ ਆ ਤੇ ਸਾਡੇ ਪੰਜਾਬ 'ਚ ਲੋਕੀ ਸੱਚੇ ਬੰਦੇ ਦੀ ਕਦਰ ਕਰਦੇ ਆ। ਦੇਖੋ, ਬਹੁਤ ਗੱਲਾਂ ਹੋਈਆਂ ਜਿਹੜੇ ਆ ਡਿਪੋਰਟ ਵਾਲੀ ਆਪਾਂ ਪਿਛਲੀ ਵੀਡੀਓ ਪਾਈ ਵੀ ਜਿਹੜੇ ਡਿਪੋਰਟ ਕੀਤੇ, ਆਪਾਂ ਉਹ 'ਚ ਗੱਲ ਕੀਤੀ ਵੀ ਕਿਹਦੀ ਗਲਤੀ ਆ। ਸਾਨੂੰ ਬੜੇ ਫੋਨ ਆਏ ਵੀ ਭਾਈ ਤੁਸੀਂ ਏਜੰਟਾਂ ਦਾ ਨਾਮ ਨਹੀਂ ਲੈਣਾ, ਕਦੀ ਕਿਸੇ ਦਾ ਨਹੀਂ। ਉਹ ਯਾਰ ਮੇਰੀ ਗੱਲ ਸੁਣੋ, ਅਸੀਂ ਸੱਚ ਦੀ ਆਵਾਜ਼ ਚੱਕਣੀ ਆ, ਠੀਕ ਆ, ਉਹਦੇ ਵਿੱਚ ਏਜੰਟ ਵੀ ਆਉਣਗੇ, ਜਿਹੜਾ ਗਲਤ ਆ ਉਹਦੀ ਗੱਲ ਹੋਊਗੀ। ਹੁਣ ਉਹਦੇ ਨਾਲ ਲੱਗਦੀ ਹੋਈ ਅੱਜ ਇੱਕ ਗੱਲ ਕਰਨੀ ਆ। ਦੇਖੋ, ਮੈਂ ਬਹੁਤ ਸਾਲ ਹੋ ਗਏ ਇਹ ਚੀਜ਼ਾਂ ਵੇਖਦੇ ਨੂੰ, ਕਦੇ ਵੀ ਡਾਇਰੈਕਟ ਫਲਾਈਟ ਕਿਸੇ ਵੀ ਕੰਟਰੀ ਦੀ, ਮੰਨ ਲਈਏ ਵੀ ਜਿਵੇਂ ਅਮਰੀਕਾ, ਕੈਨੇਡਾ ਜਾਂ ਆਪਾਂ ਗੱਲ ਕਰੀਏ ਆਸਟ੍ਰੇਲੀਆ, ਵੀ ਬਹੁਤ ਸਾਲ ਹੋ ਗਏ ਕਦੀ ਵੀ ਡਾਇਰੈਕਟ ਫਲਾਈਟ ਅੰਮ੍ਰਿਤਸਰ ਨਹੀਂ ਉਤਰੀ। ਦੇਖੋ, ਗੱਲ ਇਹ ਆ ਵੀ ਕਦੇ ਅੱਜ ਤੱਕ ਫਲਾਈਟ ਨਹੀਂ ਉਤਰੀ, ਵੀ ਜਦੋਂ ਡਿਪੋਰਟ ਬੰਦੇ ਹੋਣੇ ਸੀ ਉਦੋਂ ਹੀ ਅਮਰੀਕਾ ਤੋਂ ਡਾਇਰੈਕਟ ਫਲਾਈਟ ਅੰਮ੍ਰਿਤਸਰ ਕਿਉਂ? ਇਹ ਬਹੁਤ ਵੱਡਾ ਕੁਐਸਚਨ ਮਾਰਕ ਆ। ਕੁਝ ਲੋਕ ਇਹਦੇ ਬਾਰੇ ਗੱਲ ਕਰ ਰਹੇ ਆ, ਕੁਝ ਨੂੰ ਉਹਨਾਂ ਨੇ ਡਰਾ ਕੇ ਚੁੱਪ ਕਰਾਤਾ। ਹੁਣ ਸੋਚਣ ਵਾਲੀ ਗੱਲ ਆ ਵੀ ਜੇ ਅੱਗੇ ਨਹੀਂ ਕਦੇ ਫਲਾਈਟ ਉਤਰੀ, ਇਸ ਵਾਰੀ ਫਲਾਈਟ ਕਿਵੇਂ ਉਤਰ ਗਈ ਅੰਮ੍ਰਿਤਸਰ? ਸੋਚੋ ਹੁਣ ਕੀ ਹੋਇਆ। ਦੇਖੋ, ਅਹਿਮਦਾਬਾਦ ਦਾ ਨੰਬਰ ਇੱਕ ਏਅਰਪੋਰਟ ਆ, ਦਿੱਲੀ ਦਾ ਏਅਰਪੋਰਟ ਆ, ਕਲਕੱਤੇ ਦਾ, ਬੰਬੇ ਦਾ, ਇੰਨੇ ਏਅਰਪੋਰਟ ਨੇ, ਪਰ ਗੱਲ ਕਿੱਥੇ ਆ ਵੀ ਫਲਾਈਟ ਲਾਈ ਜਾਂਦੀ ਆ ਅੰਮ੍ਰਿਤਸਰ।
ਦੇਖੋ, ਇਹ ਗੱਲਾਂ ਨਾ ਜਦ ਤਾਂ ਹੁੰਦੇ ਅਸੀਂ ਬੇਵਕੂਫ, ਸਾਨੂੰ ਕੁਛ ਨਾ ਸਮਝ ਆਉਂਦਾ, ਪਰ ਗੱਲ ਬੜੀ ਕਲੀਅਰ ਹੋ ਗਈ ਵੀ ਜਦੋਂ ਵੀ ਕਿਸੇ ਨੂੰ ਬਦਨਾਮ ਕਰਨਾ ਜਾਂ ਕੋਈ ਮਾੜੀ ਘਟਨਾ ਜੋੜਨੀ ਆ, ਉਹ ਜੋੜੋ ਪੰਜਾਬ ਦੇ ਨਾਲ। ਹੁਣ ਦੇਖੋ, ਬੰਦੇ ਤਾਂ ਫਲਾਈਟ ਦੇ ਵਿੱਚ ਸੀਗੇ ਮਹਾਰਾਸ਼ਟਰ ਦੇ, ਗੁਜਰਾਤ ਦੇ, ਯੂਪੀ ਦੇ ਜਾਂ ਹੋਰ ਆਸੇ-ਪਾਸੇ ਸੂਬਿਆਂ ਦੇ। ਗੱਲ ਕੀ ਆ ਗਈ ਜੀ? ਪੰਜਾਬੀ ਨੇ। ਉਹ ਬਾਈ ਜੀ, ਸੋਚੋ ਵੀ ਪੰਜਾਬੀ ਮਾੜੇ ਕੰਮ ਲਈ ਪੰਜਾਬੀ ਅੱਗੇ ਕਿਵੇਂ ਹੋ ਜਾਂਦੇ ਆ? ਹੁਣ ਇੱਕ ਫਿਲਮ ਆਈ ਸੀ, ਉਹਦੇ ਵਿੱਚ ਹੁੰਦਾ ਵੀ ਜਦੋਂ ਕੋਈ ਚੰਗਾ ਕੰਮ ਹੁੰਦਾ ਸਾਰੇ ਖੜੇ ਹੁੰਦੇ ਆ, ਜਦੋਂ ਕੋਈ ਮਾੜਾ ਕੰਮ ਹੁੰਦਾ ਸਾਰੇ ਇੱਕ ਕਦਮ ਪਿੱਛੇ, ਇਕੱਲਾ ਪੰਜਾਬੀ ਖੜਾ ਰਹਿ ਜਾਂਦਾ। ਸੋਚਣ ਵਾਲੀ ਗੱਲ ਆ ਵੀ ਸਾਡੇ ਨਾਲ ਹੀ ਕਿਉਂ ਕਿਉਂ ਪੰਜਾਬ ਦੇ ਨਾਲ ਮਤਰਾਇਆਂ ਵਾਲਾ ਵਰਤਾਵਾ ਜਿਹੜਾ ਕੀਤਾ ਜਾਂਦਾ? ਦੇਖੋ, ਹੁਣ ਫਲਾਈਟ ਕਿਤੇ ਵੀ ਉਤਰ ਸਕਦੀ ਸੀ, ਇਹ 'ਚ ਕੋਈ ਵੱਡੀ ਗੱਲ ਨਹੀਂ ਵੀ ਚਲੋ ਅੰਮ੍ਰਿਤਸਰ ਲਾਈ, ਪਰ ਗੱਲ ਆ ਜਦੋਂ ਵੀ ਕੋਈ ਬਦਨਾਮੀ ਵਾਲਾ ਕੰਮ ਹੁੰਦਾ ਉਦੋਂ ਸਾਡੇ ਪੰਜਾਬੀਆਂ ਦਾ ਨਾਮ ਹੀ ਕਿਉਂ ਮੂਹਰੇ ਕੀਤਾ ਜਾਂਦਾ? ਹੁਣ ਮੈਂ ਉਦੋਂ ਦਾ ਵੇਖ ਰਿਹਾ ਆ ਸਾਡੇ ਮੀਡੀਆ ਵਾਲੇ ਜਿਹੜੇ ਚੁੱਕ ਕੇ ਇੰਟਰਵਿਊਆਂ ਲੈ ਰਹੇ ਨੇ ਸਿਰਫ ਪੰਜਾਬੀ ਮੁੰਡਿਆਂ ਦੀਆਂ। ਉਹ ਯਾਰ, ਤੁਸੀਂ ਲੋਕ ਇਹਦਾ ਮਤਲਬ ਆਪ ਹੀ ਪੰਜਾਬ ਨੂੰ ਹਾਈਲਾਈਟ ਕਰ ਦਿੰਦੇ ਹੋ। ਉਹ ਪੰਜਾਬੀਆਂ ਨਾਲੋਂ ਵੱਧ ਤਾਂ ਉੱਥੇ ਦੂਜੇ ਸੂਬਿਆਂ ਦੇ ਲੋਕ ਸੀਗੇ। ਹਾਈਲਾਈਟ ਕੀ ਹੋ ਗਿਆ ਵੀ ਭਾਈ ਪੰਜਾਬੀ ਡੌਂਕੀ ਲਾਉਂਦੇ। ਲਓ ਜੀ, ਇੱਕ ਹੋਰ ਠੱਪਾ। ਅੱਗੇ ਹੋਣਾ ਪਿੱਛੇ ਜੇ ਗੱਲ ਹੋਈ ਨਸ਼ਿਆਂ ਦੀ ਤਾਂ ਅਸੀਂ ਪੜ੍ਹ ਰਹੇ, ਰਿਪੋਰਟ ਸਾਰੀ ਪੜ੍ਹੀ, ਭਾਈ ਮਿਜ਼ੋਰਮ, ਨਾਗਾਲੈਂਡ ਸਭ ਤੋਂ ਟੌਪ ਤੇ ਆ ਨਸ਼ਿਆਂ ਤੇ। ਪਤਾ ਨਹੀਂ ਪੰਜਾਬ ਕਿੱਥੋਂ ਆ ਜਾਂਦਾ ਵਾ। ਜਦੋਂ ਵੀ ਕੋਈ ਬਦਨਾਮੀ ਵਾਲੀ ਗੱਲ ਹੁੰਦੀ ਆ, ਪੰਜਾਬ ਸਭ ਤੋਂ ਮੂਹਰੇ। ਲਓ ਜੀ, ਸ਼ਰਾਬ ਪੀਂਦੇ ਆ ਬਾਈ ਜੀ ਅਰੁਣਾਚਲ ਪ੍ਰਦੇਸ਼, ਮਿਜ਼ੋਰਮ, ਨਾਗਾਲੈਂਡ ਸ਼ਰਾਬ ਸਭ ਤੋਂ ਮੂਹਰੇ ਕਹਿੰਦਾ ਪਿੱਛੇ। ਪੰਜਾਬ ਦਾ ਤਾਂ ਲਾਗੇ ਵੀ ਹੈ ਨਹੀਂ ਕਿਤੇ। ਪਤਾ ਨਹੀਂ ਕਿਉਂ ਹਰ ਜਗ੍ਹਾ ਜਿੱਥੇ ਬਦਨਾਮੀ ਹੁੰਦੀ ਆ ਜਾਂ ਕੋਈ ਮਾੜਾ ਚੀਜ਼ ਜੋੜਨੀ ਹੁੰਦੀ ਆ, ਉੱਥੇ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਯਾਦ ਆ ਜਾਂਦਾ ਪੰਜਾਬ। ਉਹ ਨਹੀਂ ਯਾਦ ਆਉਂਦਾ ਸਾਡੇ ਧਰਨਿਆਂ ਤੇ ਲੋਕ ਬੈਠੇ ਨੇ, ਸਾਡੇ ਲੋਕ ਆਪਣੀਆਂ ਮੰਗਾਂ ਮੰਗ ਰਹੇ ਨੇ, ਸੌ ਕੁਛ ਆ, ਉਦੋਂ ਕਿਸੇ ਨੂੰ ਪੰਜਾਬ ਨਹੀਂ ਦਿਖਦਾ। ਪਰ ਜਦੋਂ ਪਤਾ ਹੋਵੇ ਭਾਈ ਡਿਪੋਰਟ ਹੋਏ ਬੰਦਿਆਂ ਦਾ ਕੋਈ ਅਸੀਂ ਕਿਸੇ ਸਿਰ ਮੜਨਾ ਆ, ਉਦੋਂ ਪੰਜਾਬ ਦੇ ਸਿਰ ਮੜ ਦੋ। ਸਾਰੀ ਗੱਲ ਘੁੰਮ ਫਿਰ ਕੇ ਸਾਡੇ ਬੰਦਿਆਂ ਤੇ ਆ ਕੇ ਮੁੱਕ ਜਾਂਦੀ ਆ। ਹੁਣ ਇਹਦੇ ਵਿੱਚ ਨੈਸ਼ਨਲ ਮੀਡੀਆ ਬਹੁਤ ਵੱਡਾ ਰੋਲ ਪਲੇ ਕਰਦਾ ਵਾ। ਮੈਂ ਦੇਖ ਰਿਹਾ ਉਹ ਸਾਰੇ ਪੰਜਾਬ ਤੁਰੇ ਫਿਰਦੇ ਹੋ। ਭਾਈ, ਤੁਸੀਂ ਜਿੱਥੇ ਦੇ ਹੈਗੇ ਹੋ ਉੱਥੇ ਆਪਣੇ ਵੀਡੀਓ ਬਣਾਓ, ਉੱਥੇ ਵੇਖੋ। ਬੰਦੇ ਤਾਂ ਸਭ ਤੋਂ ਜ਼ਿਆਦਾ ਗੁਜਰਾਤ ਦੇ, ਉੱਤਰ ਪ੍ਰਦੇਸ਼ ਦੇ, ਮਹਾਰਾਸ਼ਟਰ ਦੇ ਡੌਂਕੀਆਂ ਲਾਉਂਦੇ ਆ, ਹੁਣ ਸਾਡੇ ਵਾਲੇ ਹਰਿਆਣੇ ਦੇ ਲਾਉਂਦੇ ਆ। ਦੇਖੋ, ਚਲੋ ਹਰਿਆਣਾ ਵੀ ਸਾਡਾ ਹੀ ਸੂਬਾ, ਪਰ ਗੱਲ ਕਿੱਥੇ ਆ ਵੀ ਸਾਡੇ ਬੰਦੇ ਤਾਂ ਉਹੀ ਆਟੇ ਨਾਲ ਭੁਲੇਖਿਆਂ ਵਾਲਾ ਕੰਮ ਹੀ ਆ ਸਾਡੇ ਬੰਦਿਆਂ ਦਾ। ਜਿੱਥੇ ਸਾਡਾ ਇੱਕ ਬੰਦਾ ਵੀ ਲੱਭ ਗਿਆ, ਉਹ ਕਹਿੰਦੇ ਚਾੜ ਦੋ ਬਾਈ, ਸਾਰੀ ਗੱਲ ਹੀ ਪੰਜਾਬ ਤੇ ਪਾ ਦਿਓ। ਬਾਈ, ਇਦਾਂ ਨਾ ਕਰਿਆ ਕਰੋ, ਕਿਉਂਕਿ ਗੱਲ ਕੀ ਆ, ਆਲਰੇਡੀ ਜਿਹੜੀ ਆ ਤੁਸੀਂ ਬਹੁਤ ਬਦਨਾਮੀ ਕਰ ਚੁੱਕੇ ਹੋ ਸਾਡੇ ਸੂਬੇ ਦੀ। ਚਲੋ ਸਾਡੇ ਗੁਰੂਆਂ ਮਹਾਰਾਜ ਦਾ ਸਾਡਾ ਸੂਬਾ ਆ, ਸਾਡੇ ਤੇ ਗੁਰੂਆਂ ਦਾ ਬਹੁਤ ਇੱਕ ਓਟ ਆਸਰਾ ਵਾ, ਅਸੀਂ ਕਦੇ ਵੀ ਚਲੋ ਨਹੀਂ ਦੱਬਦੇ। ਪਰ ਗੱਲ ਕੀ ਹੁੰਦੀ ਆ, ਆਮ ਲੋਕਾਂ ਦੇ ਮਨਾਂ ਦੇ ਵਿੱਚ ਨਾ, ਦਿਲਾਂ ਦੇ ਵਿੱਚ ਐ ਹੋ ਜਾਂਦਾ, ਯਾਰ ਆਹੀ ਸੂਬਾ ਇਹੋ ਜਿਹਾ ਵਾ। ਜਿਵੇਂ ਹੁਣ ਸਾਨੂੰ ਕੁਝ ਲੋਕ ਮਿਲਦੇ ਆ, ਉਹ ਜੀ ਕਹਿੰਦੇ ਤੁਹਾਡੇ ਕਦੀ ਆਏ ਨਹੀਂ ਪੰਜਾਬ, ਕਹਿੰਦੇ ਤੁਹਾਡੇ ਸੂਬੇ 'ਚ ਨਸ਼ਾ ਬੜਾ। ਉਹ ਮੈਂ ਕਿਹਾ ਤੁਹਾਨੂੰ ਕਿਹਨੇ ਕਿਹਾ ਉਹ ਨਸ਼ਾ ਬੜਾ? ਦੇਖੋ, ਠੀਕ ਆ ਵੀ ਕੁਝ ਲੋਕ ਖਾਂਦੇ ਪੀਂਦੇ ਵੱਖਰੀ ਗੱਲ ਆ, ਉਹ ਸਾਡੇ ਨਾਲੋਂ ਜ਼ਿਆਦਾ ਤਾਂ ਬਾਕੀ ਸੂਬਿਆਂ 'ਚ ਆ। ਸਿਰਫ ਗੱਲ ਕੀ ਆ ਕਿ ਉਹ ਲੋਕੀ ਆ ਫਿਲਮਾਂ ਹੋ ਗਈਆਂ ਉੜਤਾ ਪੰਜਾਬ, ਕਦੇ ਕੋਈ ਪੰਜਾਬ, ਸਾਨੂੰ ਬਦਨਾਮ ਕਰਨ ਲਈ ਫਿਲਮਾਂ ਬਣਾ ਦਿੰਦੇ ਆ। ਬਈ ਇਹ ਗੱਲਾਂ ਤੋਂ ਨਾ ਸਾਡੇ ਲੋਕ ਹਜੇ ਵੀ ਜਿਹੜੇ ਆ ਸੰਚੇਤ ਨਹੀਂ ਹੋ ਰਹੇ, ਹਜੇ ਵੀ ਉਹਨਾਂ ਲੋਕਾਂ ਦਾ ਸਾਥ ਦਿੰਦੇ ਆ ਜਿਹੜੇ ਐਂਟੀ ਪੰਜਾਬ ਕੰਮ ਕਰਦੇ ਆ। ਠੀਕ ਆ, ਦੇਖੋ ਅਸੀਂ ਕੋਈ ਇਹ ਨਹੀਂ ਕਹਿੰਦੇ ਕੋਈ ਵੱਖਰਾ ਜਾਂ ਕੁਛ ਨਹੀਂ, ਪੰਜਾਬ ਇੰਡੀਆ ਦਾ ਹਿੱਸਾ ਆ, ਠੀਕ ਆ, ਪਰ ਗੱਲ ਕਿੱਥੇ ਆ, ਇਹਨੂੰ ਹਿੱਸੇ ਵਾਂਗੂ ਵੇਖਿਆ ਨਹੀਂ ਜਾਂਦਾ। ਹੁਣ ਜੇ ਮੰਨ ਲਓ ਬਾਕੀ ਸਟੇਟਾਂ ਦੀ ਕਿਉਂ ਨਹੀਂ ਇਦਾਂ ਗੱਲ ਹੁੰਦੀ, ਹਮੇਸ਼ਾ ਪੰਜਾਬ ਦੀ ਕੋਈ ਗੱਲ ਹੁੰਦੀ ਆ? ਜਿੱਥੇ ਵੀ ਕਿਤੇ ਬਦਨਾਮ ਕਰਨਾ ਹੁੰਦਾ ਕਿਉਂ ਹਮੇਸ਼ਾ ਪੰਜਾਬ ਹੀ ਹੁੰਦਾ, ਬਾਕੀਆਂ ਦੀ ਕਿਉਂ ਨਹੀਂ ਗੱਲ ਕਰਦੇ? ਬਈ ਦੇਖੋ, ਤਾਂ ਹੀ ਅਸੀਂ ਲੋਕ ਹਮੇਸ਼ਾ ਕਹਿੰਦੇ ਆ ਨਾ ਵੀ ਜਦੋਂ ਵੀ ਗੱਲ ਹੋਵੇ ਬਰਾਬਰੀ ਹੋਵੇ, ਕੋਈ ਵੀ ਗੱਲ ਹੋਵੇ ਠੋਕ ਕੇ ਕਹੋ ਵੀ ਭਾਈ ਬਾਕੀ ਸਟੇਟਾਂ ਵੀ ਨਾਲ ਨੇ, ਇਹ ਥੋੜਾ ਹਰੇਕ ਵਾਰੀ ਕਹਿਣਾ ਵੀ ਪੰਜਾਬ ਹੀ ਸੀ ਜੀ ਉੱਥੇ ਦਾ। ਇਹ ਗੱਲਾਂ ਕਰਕੇ ਹੀ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਆ ਨਾ ਮੈਲ ਪੈਦਾ ਹੁੰਦੀ ਆ। ਅਗਲੇ ਕਹਿੰਦੇ ਯਾਰ ਸਾਡੇ ਨਾਲ ਹੀ ਐ ਕਿਉਂ? ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਦੱਸਦੇ ਆ, ਕਹਿੰਦੇ ਯਾਰ ਹਮੇਸ਼ਾ ਸਾਡੇ ਨਾਲ ਹੀ ਧੱਕਾ ਕਿਉਂ? ਚੁਰਾਸੀ ਹੋਇਆ ਤਾਂ ਸਾਡੇ ਨਾਲ ਹੋਇਆ, ਜਦੋਂ ਕਿਤੇ ਜੰਗਾਂ ਹੋਈਆਂ ਤਾਂ ਸਾਡੇ ਬੰਦੇ ਮਰੇ, ਜਦੋਂ ਆਜ਼ਾਦੀ ਲੈਣੀ ਸੀ ਤਾਂ ਪੰਜਾਬੀ ਮਰੇ। ਪਰ ਗੱਲ ਕਿੱਥੇ ਹੁੰਦੀ ਆ, ਅਸੀਂ ਨਾਮ ਦੇ ਦਿੰਦੇ ਦੂਜਿਆਂ ਨੂੰ ਵੀ ਭਾਈ ਇਹ ਕੁਛ ਤਾਂ ਜੋ ਆਜ਼ਾਦ ਹੋਇਆ ਦੇਸ਼ ਉਹਨਾਂ ਕਰਕੇ ਹੋਇਆ, ਵੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਨਾਂ ਕਿਤੇ ਨਹੀਂ ਲੈਣਾ, ਸਿਰਫ ਜੀ ਇੱਕ ਬੰਦੇ ਕਰਕੇ ਹੋਇਆ। ਉਹ ਬਾਈ ਜੀ ਸੱਚਾਈ ਨਾ ਸਾਰੀ ਦੁਨੀਆ ਨੂੰ ਪਤਾ ਆ। ਸਿਰਫ ਗੱਲ ਕੀ ਆ ਵੀ ਜੇ ਨੈਸ਼ਨਲ ਮੀਡੀਆ 'ਚ ਜਾਂ ਨਹੀਂ ਦਿਖਾਊਗਾ ਤਾਂ ਮਤਲਬ ਇਹ ਨਹੀਂ ਕਿ ਕੋਈ ਮੂਹਰੇ ਨਹੀਂ ਆਊਗਾ। ਅੱਜ ਕੱਲ ਤਾਂ ਹੁਣ YouTube ਤੇ ਮੇਰੇ ਵਰਗੇ ਸੱਜਣ ਬਹੁਤ ਨੇ ਜਿਹੜੇ ਸੱਚਾਈ ਮੂਹਰੇ ਰੱਖਦੇ ਆ, ਸਾਨੂੰ ਵੀ ਫੋਨ ਕਰਾਈ ਜਾਂਦੇ ਆ ਵੀ ਤੁਸੀਂ ਪੈਸੇ ਲੈ ਲਓ ਚੁੱਪ ਕਰ ਜਾਓ। ਉਹ ਬਾਈ ਜੀ ਸਾਨੂੰ ਜੇ ਕੋਈ ਪੈਸੇ ਦੀ ਲੋੜ ਹੋਊ ਸਾਡੇ ਪੰਜਾਬੀ ਭਰਾ ਹੈਗੇ ਆਪੇ ਮਦਦ ਕਰ ਦੇਣਗੇ। ਅਸੀਂ ਕਿਸੇ ਤੋਂ ਇਹੋ ਜਿਹਾ ਪੈਸਾ ਨਹੀਂ ਲੈਣਾ ਜਿਹੜੇ ਸਾਡੇ ਪੰਜਾਬ ਦੇ ਅਗੇਂਸਟ ਕੰਮ ਕਰੇ, ਨਾ ਇਹੋ ਜਿਹਾ ਪੈਸਾ ਸਾਨੂੰ ਕਿਸੇ ਨੂੰ ਫਲਣਾ ਵਾ। ਜਿਹੜਾ ਸਾਡੀ ਪੰਜਾਬ ਦੀ ਅਗੇਂਸਟ ਪੈਸਾ ਸਾਡੀ ਜੇਬਾਂ 'ਚ ਪਊਗਾ ਉਹ ਸਾਡੇ ਲਈ ਹਰਾਮ ਹੋਊਗਾ, ਉਹ ਸਾਨੂੰ ਕਦੇ ਨਹੀਂ ਫਲੂਗਾ, ਨਾ ਸਾਡੇ ਬੱਚਿਆਂ ਨੂੰ ਫਲੂਗਾ। ਇਹ ਗੱਲਾਂ ਇਹ ਲੋਕੀ ਸਮਝ ਲੈਣ। ਦੇਖੋ ਮੈਨੂੰ ਪਤਾ ਬਹੁਤ ਦੁਨੀਆ ਇੱਥੇ ਵਿਕਾਊ ਆ, ਬਹੁਤ ਮੀਡੀਆ ਜਿਹੜਾ ਵਿਕਾਊ ਕੰਮ ਕਰਦਾ, ਪਰ ਹਰਮਨਜੀਤ ਸਿੰਘ ਦਾ ਜ਼ਮੀਰ ਵਿਕਾਊ ਨਹੀਂਗਾ, ਨਾ ਅਸੀਂ ਕਦੇ ਵਿਕਣਾ ਆ, ਠੀਕ ਆ ਨਾ। ਬਹੁਤ ਅਸੀਂ ਮਿਹਨਤ ਕਰਨ ਵਾਲੇ ਬੰਦੇ ਆ, ਅਸੀਂ ਮਿਹਨਤ ਕਰਕੇ ਪੈਸਾ ਕਮਾ ਲਾਂਗੇ, ਪਰ ਦੋ ਨੰਬਰੀ ਨਹੀਂ ਸਾਡੇ ਤੋਂ ਹੋਣੀ, ਠੀਕ ਆ ਨਾ। ਸਾਨੂੰ ਵੀ ਫੋਨ ਆ ਰਹੇ ਨੇ ਜੀ ਤੁਸੀਂ ਪੈਸੇ ਲੈ ਲਓ ਚੁੱਪ ਕਰ ਜਾਓ। ਕਿਉਂ ਚੁੱਪ ਕਰ ਜਾਓ ਯਾਰ? ਜਿਹੜੀ ਗੱਲ ਸੱਚ ਆ ਸੱਚ ਆ। ਅੱਗੇ ਮਹਾਕੁੰਭ ਵਾਲੀ ਗੱਲ ਕੀਤੀ ਸੀਗੀ ਵੀ ਉਹ ਭਾਈ ਹੋਰ ਗੱਲ ਸੁਣ ਲਓ ਮਹਾਕੁੰਭ ਵਾਲੀ, ਉਹ ਆਪਾਂ ਆਨਲਾਈਨ ਵੀਡੀਓ ਦੇ ਵਿੱਚ ਗੱਲ ਕਰਨੀ ਆ। ਜਿਹੜੀ ਕੁੜੀ ਨੇ ਬਿਆਨ ਦਿੱਤਾ ਸੀਗਾ, ਜਿਹੜੀ ਕੁੜੀ ਨੇ ਆਹ ਗੱਲ ਕਹੀ ਸੀ ਵੀ ਉੱਥੇ ਇੰਨੀਆਂ ਲਾਸ਼ਾਂ ਟਿਕਾਣੇ ਲਾਈਆਂ ਕੁਛ ਵੀ, ਉਹ ਕੁੜੀ ਗਾਇਬ ਆ। ਉਹ ਕੁੜੀ ਨੂੰ ਚੌ ਪੰਜ ਦਿਨ ਹੋ ਗਏ। ਹੁਣ ਇਹ ਗੱਲ ਕਿਉਂ ਨਹੀਂ ਉੱਠ ਰਹੀ? ਕਿਉਂਕਿ ਕੋਈ ਉੱਠਣ ਨਹੀਂ ਦੇ ਰਿਹਾ, ਮੀਡੀਆ ਮੂਹਰੇ ਨਹੀਂ ਲਿਆ ਰਿਹਾ। ਉਹ ਕੁੜੀ ਜਿਹਨੇ ਗੱਲ ਚੱਕੀ ਸੀ ਉਹ ਕੁੜੀ ਹੈ ਹੀ ਨਹੀਂ ਗੀ, ਉਹਨੂੰ ਲੱਭ ਹੀ ਨਹੀਂ ਰਹੀ। ਦੇਖੋ ਜਦੋਂ ਉਹਨੇ ਮੂਹਰੇ ਆਉਣਾ ਉਹਨੇ ਉਹਦੇ ਵਾਸ਼ ਹੋਈ ਉਹਦੇ ਬ੍ਰੇਨ, ਉਹਨੇ ਕਹਿਣਾ ਨਹੀਂ ਜੀ ਨਹੀਂ ਉਹ ਤਾਂ ਮੈਂ ਐਵੇਂ ਬਿਆਨ ਦੇਤਾ। ਸੋ ਇਹ ਗੱਲਾਂ ਸਮਝਿਆ ਕਰੋ, ਕੱਲੇ ਪੰਜਾਬ ਨੂੰ ਬਦਨਾਮ ਨਾ ਕਰੋ।
ਜਿਹੜੀ ਗੱਲ ਹੁੰਦੀ ਆ, ਜਦੋਂ ਕੋਈ ਮੰਨ ਲਓ ਕੋਈ ਵੀ ਪ੍ਰੋਬਲਮ ਆਉਂਦੀ ਆ, ਕੋਈ ਮਾੜੀ ਗੱਲ ਹੁੰਦੀ ਆ, ਉਹ ਸਾਰੇ ਸਟੇਟਾਂ ਨੂੰ ਨਾਲ ਰੱਖਿਆ ਕਰੋ, ਕੱਲੇ ਪੰਜਾਬ ਦੇ ਉੱਤੇ ਬਦਨਾਮੀ ਦਾ ਠੱਪਾ ਨਾ ਲਾਇਆ ਕਰੋ। ਸੋ ਹੋਪ ਕਰਦਾ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਤੇ ਇੱਕ ਮੇਰੇ ਪੰਜਾਬੀ ਵੀਰਾਂ ਨੂੰ ਬੇਨਤੀ ਆ, ਸਾਡੇ ਪੇਜ ਦੇ ਉੱਤੇ ਸਟਾਰ ਸ਼ੁਰੂ ਹੋਏ ਆ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਉਹ ਤੁਸੀਂ ਸਾਨੂੰ ਸਟਾਰ ਦੇ ਦਿਆ ਕਰੋ, ਸਾਨੂੰ ਪੇਜ ਚਲਾਉਣ ਦੇ ਵਿੱਚ ਹੈਲਪ ਹੋ ਜਾਊਗੀ ਜੇ ਥੋੜੀ ਬਹੁਤੀ ਅਰਨਿੰਗ ਹੋਊਗੀ। ਤੇ ਸਿਰਫ ਪੰਜਾਬ ਦੇ ਹੱਕਾਂ ਦੀ ਆਵਾਜ਼ ਚੱਕਦੇ ਆ ਅਸੀਂ, ਕਿਸੇ ਤੋਂ ਕੋਈ ਉਹ ਨਹੀਂ ਲੈਣੇ ਪੈਸੇ, ਅਸੀਂ ਤਾਂ ਸਿਰਫ ਇੰਨਾ ਕਹਿੰਦੇ ਆ ਜੋ ਸਟਾਰ ਨਾਲ ਸਾਡੀ ਹੈਲਪ ਹੋ ਸਕਦੀ ਕਰ ਦਿਆ ਕਰੋ ਤੇ ਇਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਸਤਿ ਸ੍ਰੀ ਅਕਾਲ।